ਸਾਡੇ ਦੁੱਖ ਅਜਨਾਲੇ ਦੇ ਪਹਾੜਾਂ ਜਿੱਡੇ ਜੇ। ਸਾਡਾ ਬਹੁਤ ਨੁਕਸਾਨ ਹੋਇਆ, ਫਸਲ ਖਰਾਬ ਹੋਈ ਹੈ, ਪੰਜਾਹ ਸੱਠ ਹਜ਼ਾਰ ਕਿਸਾਨ ਦਾ ਨੁਕਸਾਨ ਹੋਇਆ। ਬਾਸਮਤੀ ਖਰਾਬ ਹੋਈ, ਪਝੱਤਰ ਹਜ਼ਾਰ ਤੋਂ ਅੱਸੀ ਹਜ਼ਾਰ ਤੱਕ ਪਰ ਏਕੜ ਹੁੰਦੀ ਹੈ ਔਰ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਸਭ ਤੋਂ ਵਧੀਆ ਬਾਸਮਤੀ ਇਸ ਅਜਨਾਲਾ ਤਹਿਸੀਲ ਦੀ ਹੁੰਦੀ ਹੈ। ਸਭ ਬਰਬਾਦ ਹੋ ਗਈ ਕਿਸਾਨਾਂ ਦੀ, ਪਰ ਅੱਜ ਸਾਡੇ ਪਿੰਡ 'ਚ ਕਿਲੋ ਚੌਲ ਨਹੀਂ ਹੈਗੇ। ਕੋਠੇ ਤੇ ਚੜ੍ਹ ਕੇ ਉਹਨਾਂ ਦਿਖਾਇਆ, ਪੂਰਾ ਪਿੰਡ ਜਿੱਦਾਂ ਸੁਹਾਗਾ ਮਾਰਿਆ ਹੁੰਦਾ, ਇਦਾਂ ਸਾਰਾ ਤਬਾਹ ਹੋ ਗਿਆ। ਸਾਡੀਆਂ ਸੜਕਾਂ, ਲਿੰਕ ਰੋਡਸ, ਸਾਡੇ ਸਕੂਲ ਸਾਰੇ ਬੈਠ ਗਏ। ਇੱਕ ਸਕੂਲ ਦੇ ਵਿੱਚ ਬਹੁਤ ਗਾਰ ਹੈ, ਉੱਥੇ ਮੈਂ ਗਾਰ ਕੱਢਣ ਚੱਲਿਆ। ਜਿਹੜੀ ਮੁਹਿੰਮ ਚਲਾਈ ਹੈ ਕਿ ਆਪਾਂ ਸਫਾਈ ਕਰਨੀ ਹੈ, ਅੱਜ ਅਜਨਾਲੇ ਦੇ ਵਿੱਚ ਉਹ ਸ਼ੁਰੂ ਕਰਨ ਲੱਗੇ ਆ। ਜਿੱਦਾਂ ਤੁਸੀਂ ਆ ਰਹੇ ਹੋ, ਇਦਾਂ ਹੀ ਚੰਗੇ ਢੰਗ ਦੇ ਨਾਲ ਆਉਂਦੇ ਰਹੋ, ਸਾਡੀ ਮਦਦ ਕਰੋ। ਪਰ ਮੈਨੂੰ ਖੁਸ਼ੀ ਹੈ ਕਿ ਸਾਡੇ ਪੰਜਾਬੀਆਂ ਨੇ, ਸਾਡੇ ਸਿੱਖ ਭਾਈਚਾਰੇ ਨੇ ਬਹੁਤ ਸਮਾਨ, ਬਹੁਤ ਮਦਦ ਜਿਹੜੀ ਹੈ ਉਹ ਸਾਡੀ ਕੀਤੀ ਹੈ, ਪਰ ਦਰਦ ਜਿਹੜੇ ਆ ਉਹ ਸਰ ਬੜੇ ਡੂੰਘੇ ਆ। ਬਹੁਤ ਹੀ ਔਖਾ ਟਾਈਮ ਹੈ, ਪਰ ਕੋਈ ਗੱਲ ਨਹੀਂ, ਔਖਾ ਤੇ ਜਿੰਨੀ ਸਾਡੀ ਸਪੋਰਟ ਹੋ ਰਹੀ ਹੈ, ਜਿੰਨੀ ਸਾਡੀ ਮਦਦ ਹੋ ਰਹੀ ਹੈ, ਲਾਜ਼ਮੀ ਅਸੀਂ ਇੱਕ ਨਾ ਇੱਕ ਦਿਨ ਜਿਹੜੇ ਉੱਠ ਪਾਂਗੇ।